ਸਾਧ ਸੰਗਤ ਜੀ, ਅਰਦਾਸ ਹਰ ਇੱਕ ਕੋਈ ਕਰਦਾ ਹੈ, ਪਰ ਪੂਰੀ ਕਿਸੇ ਕਿਸੇ ਦੀ ਹੁੰਦੀ ਹੈ। ਤੇ ਅਰਦਾਸ ਕਦੋਂ ਚਮਤਕਾਰ ਬਣ ਜਾਂਦੀ ਹੈ, ਇਹ ਭਾਈ ਸਾਹਿਬ bhai veer singh ਦਾ ਗੁਰਮੁਖ ਜੀਵਨ ਪੜ੍ਹ ਕੇ ਹੀ ਪਤਾ ਲੱਗਦਾ ਹੈ ਕਿ ਇੱਕ 1.5 ਰੁਪਈਆ ਕੇਵਲ ਉਹਨਾਂ ਨੂੰ ਹੀ ਵਿਖਾਈ ਕਿਉਂ ਦਿੰਦਾ ਸੀ, ਕਿਸੇ ਹੋਰ ਨੂੰ ਕਿਉਂ ਨਹੀਂ ਵਿਖਾਈ ਦਿੰਦਾ ਸੀ। ਤੇ ਇਹ ਉਹਨਾਂ ਦੇ ਜੀਵਨ ਦੀ ਇੱਕ ਘਟਨਾ ਹੈ ਜਿਹੜੀ ਤੁਹਾਡੇ ਨਾਲ ਅੱਜ ਸਾਂਝੀ ਕਰ ਰਿਹਾ ਕਿ ਬਚਪਨ ਦੇ ਵਿੱਚ ਜਦੋਂ ਉਹ ਸਕੂਲ ਜਾਇਆ ਕਰਦੇ ਸਨ ਤੇ ਉਹਨਾਂ ਦਾ ਸਕੂਲ ਦਾ ਜਮਾਤੀ ਸੀ, ਉਹ ਕਾਫੀ ਬਿਮਾਰ ਹੋਣ ਤੋਂ ਬਾਅਦ ਠੀਕ ਹੋ ਕੇ ਸਕੂਲ ਆਇਆ। ਤੇ ਜਦੋਂ ਉਹ ਸਕੂਲ ਆਇਆ ਤਾਂ ਉਹ ਕਾਫੀ ਕਮਜ਼ੋਰਾ ਸੀ। ਕਮਜ਼ੋਰਾ ਹੋਣ ਦੇ ਕਾਰਨ ਡਾਕਟਰ ਸਾਹਿਬ ਨੇ ਉਸ ਨੂੰ 2 ਟਾਈਮ ਦੁੱਧ ਪੀਣ ਲਈ ਕਿਹਾ ਤੇ ਦੁੱਧ ਪੀਣ ਦੇ ਲਈ ਉਸ ਨੇ ਇੱਕ ਹਲਵਾਈ ਦੀ ਦੁਕਾਨ 'ਤੇ ਅੱਧਾ ਕਿਲੋ ਦੁੱਧ ਉਧਾਰ ਲਾ ਲਿਆ ਤੇ ਉਹ ਹਰ ਰੋਜ਼ ਉੱਥੇ ਜਾਇਆ ਕਰੇ ਤੇ ਅੱਧਾ ਕਿਲੋ ਦੁੱਧ ਪੀ ਕੇ ਆਇਆ ਕਰੇ। ਇਸ ਤਰ੍ਹਾਂ ਲਗਭਗ 1.5 ਕੁ ਮਹੀਨਾ ਬੀਤ ਗਿਆ ਸੀ ਤੇ 1.5 ਮਹੀਨੇ ਬਾਅਦ ਉਸ ਅੱਧੇ ਕਿਲੋ ਦੁੱਧ ਦਾ ਲਗਭਗ 1.5 ਰੁਪਈਆ ਬਣ ਗਿਆ ਸੀ। ਤੇ ਕੁਝ ਦਿਨ ਬੀਤਣ ਤੋਂ ਬਾਅਦ ਜਦੋਂ ਉਸ ਵਿਦਿਆਰਥੀ ਨੇ ਉਸ ਹਲਵਾਈ ਦਾ 1.5 ਰੁਪਈਆ ਨਹੀਂ ਦਿੱਤਾ ਤਾਂ ਉਹ ਹਲਵਾਈ ਉਸ ਨਾਲ ਲੜਾਈ ਕਰਨ ਲੱਗ ਪਿਆ ਅਤੇ ਉਸ ਨੂੰ ਬੇਇੱਜ਼ਤ ਕਰਨ ਲੱਗ ਪਿਆ। ਇਹੀ ਇੱਕ ਦਿਨ ਬੇਇੱਜ਼ਤ ਕਰਦਾ ਹੋਇਆ ਜਦੋਂ ਹਲਵਾਈ ਭਾਈ ਸਾਹਿਬ bhai veer singh ਦੇ ਕੰਨੀ ਪਿਆ ਤਾਂ ਭਾਈ ਸਾਹਿਬ bhai veer singh ਦਾ ਦਿਲ ਪਿਘਲ ਗਿਆ ਤੇ ਸੋਚਿਆ ਕਿ ਮੈਂ ਆਪਣੇ ਜਮਾਤੀ ਦੀ ਮਦਦ ਜ਼ਰੂਰ ਕਰਾਂਗਾ। ਇਹ ਸੋਚਦਿਆਂ ਸੋਚਦਿਆਂ ਭਾਈ ਸਾਹਿਬ bhai veer singh ਘਰ ਆ ਗਏ ਤੇ ਹੁਣ ਉਹ 1.5 ਰੁਪਈਆ ਦੇਣ ਦੇ ਲਈ ਜਾਂ ਤਾਂ ਉਹਨਾਂ ਨੂੰ ਆਪਣੇ ਮਾਂ ਪਿਓ, ਦਾਦਾ ਦਾਦੀ ਜਾਂ ਨਾਨਾ ਨਾਨੀ ਕੋਲ ਕਹਿਣਾ ਪੈਣਾ ਸੀ ਤੇ ਉਹ ਇਹ ਬੋਝ ਉਹਨਾਂ ਸਿਰ ਪਾਉਣਾ ਵੀ ਨਹੀਂ ਚਾਹੁੰਦੇ ਸਨ। ਫਿਰ ਉਹਨਾਂ ਦੇ ਮਨ ਦੇ ਵਿੱਚ ਵਿਚਾਰ ਆਇਆ ਤੇ ਬੇਝਿਜਕ ਹੋ ਕੇ ਕਹਿ ਦਿੱਤਾ ਸਨ ਕਿ ਸਭ ਤੋਂ ਨੇੜੇ ਤਾਂ ਉਹਨਾਂ ਦਾ ਪਰਮਾਤਮਾ ਹੈ, ਕਲਗੀਧਰ ਪਾਤਸ਼ਾਹ ਹੈ, ਤੇ ਕਿਉਂ ਨਾ ਆਪਣੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਤੇ ਕਲਗੀਧਰ ਪਾਤਸ਼ਾਹ ਦੇ ਹਜ਼ੂਰ ਅਰਦਾਸ ਕੀਤੀ ਜਾਵੇ ਕਿ ਸੱਚੇ ਪਾਤਸ਼ਾਹ ਕੋਈ ਢੋਅ ਟਿਕਾਓ।
ਜੋ ਇਸ ਗਰੀਬ ਸਾਥੀ ਦਾ ਕਰਜ਼ਾ ਚੁੱਕ ਜਾਵੇ ਤੇ ਇਸ ਨੇ ਜੋ ਕਰਜ਼ਾ ਸਿਰ ਚਾੜ੍ਹਿਆ ਹੈ, ਨੇਕ ਨੀਤੀ ਨਾਲ ਸਰੀਰਕ ਕਮਜ਼ੋਰੀ ਨੂੰ ਦੂਰ ਕਰਨ ਲਈ ਚੁੱਕਿਆ ਹੈ। ਮਿਹਰ ਕਰੋ ਤੇ ਇਸ ਨੂੰ ਸੁਰਖਰੂ ਕਰੋ। ਸੱਚੇ ਦਿਲੋਂ ਆਪਣੇ ਨੇੜੇ ਵਸਦੇ ਪ੍ਰੀਤਮ ਦੇ ਹਜ਼ੂਰ ਕੀਤੀ ਅਰਦਾਸ ਖਾਲੀ ਨਹੀਂ ਜਾਂਦੀ, ਇਹ ਆਪ ਦਾ ਵਿਸ਼ਵਾਸ ਸੀ। ਇਸ ਵਾਕਿਆ ਤੋਂ ਪਿੱਛੋਂ ਇੱਕ ਦਿਨ ਬਾਗ ਦੀ ਸੈਰ ਨੂੰ ਆਪ ਪਧਾਰੇ ਤਾਂ ਬਾਗ ਵਿੱਚ ਦੂਰੋਂ ਇੱਕ ਥਾਵੇਂ ਕੁਝ ਚਮਕਦੀ ਚੀਜ਼ ਡਿੱਠੀ। ਕੋਲ ਗਏ ਤਾਂ 1.5 ਰੁਪਇਆ ਪਿਆ ਹੋਇਆ ਸੀ। ਆਪ ਨੇ ਖਿਆਲ ਕੀਤਾ ਕੋਈ ਸੈਰ ਕਰਨ ਆਇਆ ਇੱਥੇ ਬੈਠਾ ਹੋਣਾ ਤੇ ਉਸ ਕੋਲ ਡਿੱਗ ਪਿਆ ਹੈ ਜਾਂ ਉਹ ਭੁੱਲ ਗਿਆ ਹੈ, ਜਦ ਯਾਦ ਆਏਗਾ ਆਪ ਲੈ ਜਾਏਗਾ। ਇਹ ਸੋਚ ਕੇ ਅੱਗੇ ਲੰਘ ਗਏ। ਅਗਲੇ ਦਿਨ ਫਿਰ ਭਾਈ ਸਾਹਿਬ bhai veer singh ਉੱਧਰੋਂ ਦੀ ਲੰਘੇ ਤਾਂ ਅਚਾਨਕ ਨਜ਼ਰ ਉਸੇ ਥਾਵੇਂ ਪਈ ਤਾਂ 1.5 ਰੁਪਈਆ ਅਜੇ ਵੀ ਉੱਥੇ ਹੀ ਪਿਆ ਹੋਇਆ ਸੀ। ਕੱਲ੍ਹ ਵਾਲਾ ਖਿਆਲ ਆ ਕੇ ਆਪ ਫਿਰ ਅੱਗੇ ਲੰਘ ਗਏ ਤੇ ਉਹ ਪੈਸੇ ਉਸੇ ਦਿਨ ਵੀ ਉੱਥੇ ਹੀ ਪਏ ਰਹੇ। ਤੀਜੇ ਦਿਨ ਆਪ ਫਿਰ ਆਏ, ਪੈਸੇ ਅੱਜ ਵੀ ਉੱਥੇ ਹੀ ਪਏ ਹੋਏ ਸਨ। ਬਾਗ ਵਿੱਚ ਬੇਸ਼ੁਮਾਰ ਲੋਕ ਘੁੰਮ ਰਹੇ ਸਨ, ਸੈਰ ਕਰ ਰਹੇ ਸਨ ਤੇ ਕਿਉਂ ਕਿਸੇ ਹੋਰ ਦੀ ਨਜ਼ਰ ਨਹੀਂ ਚੜ੍ਹਦੇ, ਪਰ ਆਪ ਨੂੰ ਸਾਹਮਣੇ ਪਏ ਦਿਸ ਪੈਂਦੇ ਸਨ। ਆਪ ਜੀ ਦੇ ਮਨ ਅੰਦਰ ਉਹਨਾਂ ਨੂੰ ਉਠਾਉਣ ਤੋਂ ਪਰਹੇਜ਼ ਸੀ। ਇਹ ਵੀ ਯਾਦ ਹੈ ਕਿ ਮੈਂ ਉਸ ਹਮ ਜਮਾਤੀ ਦੇ ਉਧਾਰ ਉਤਾਰਨ ਲਈ ਗੁਰ ਹਜ਼ੂਰ ਅਰਦਾਸ ਕੀਤੀ ਹੋਈ ਹੈ। ਸੰਸਾ ਹੈ ਖਬਰੇ ਦਾਤੇ ਸਤਿਗੁਰ ਨੇ ਹੀ ਇਹ ਢੋਅ ਢੁਕਾਈ ਹੋਵੇ। ਮਨ ਹੀ ਨਾਲ ਝਗੜਾ, ਮਨ ਹੀ ਨਾਲ ਸੱਤ ਦੇ ਮਹਾਂਵਾਕ ਅਨੁਸਾਰ ਆਪ ਦੇ ਹਿਰਦੇ ਵਿੱਚ ਵਿਚਾਰ ਦਾ ਰੇੜਕਾ 2-3 ਦਿਨ ਪਿਆ ਰਿਹਾ। ਭਾਵ ਮਨ ਦੇ ਮਨ ਨਾਲ ਹੀ ਲੜਦੇ ਰਹੇ ਕਿ ਇਹ ਉਸ ਅਰਦਾਸ ਦਾ ਨਤੀਜਾ ਹੈ ਜਾਂ ਐਵੇਂ ਹੀ 1.5 ਰੁਪਈਆ ਡਿੱਗਿਆ ਹੋਇਆ ਹੈ। ਪਰ ਆਖਰ ਗੁਰੂ ਸਿਦਕ ਨੇ ਇਮਤਿਹਾਨ ਦਿੱਤਾ ਕਿ ਇਹ ਰਕਮ ਪੂਰੀ ਉਤਨੀ ਹੈ ਜਿਤਨੀ ਹਲਵਾਈ ਦੀ ਉਧਾਰ ਹੈ ਤੇ ਇਤਨੇ ਦਿਨ ਕਿਸੇ ਨੇ ਨਹੀਂ ਚੁੱਕਣੀ, ਜ਼ਰੂਰ ਗੁਰੂ ਮਿਹਰ ਹੈ। ਠੀਕ ਹੈ, ਤੇਰਾ ਮਾਲ ਨਹੀਂ ਪਰਾਇਆ ਹੈ, ਪਰ ਤੂੰ ਜੇ ਅਰਦਾਸ ਕੀਤੀ ਹੈ, ਪਰ ਜਿਹੜੀ ਤੂੰ ਅਰਦਾਸ ਕੀਤੀ ਹੈ ਉਹ ਵੀ ਤਾਂ ਪਰਾਏ ਦੇ ਉਧਾਰ ਉਤਾਰਨ ਲਈ ਹੀ ਕੀਤੀ ਹੈ, ਆਪਣੇ ਲਈ ਇਹ ਪੈਸੇ ਤੂੰ ਨਹੀਂ ਖਰਚ ਕਰਨੇ, ਤੈਨੂੰ ਆਪਣੇ ਲਈ ਸੰਕੋਚ ਹੈ। ਇਹ ਵਿਚਾਰ ਭਾਈ ਸਾਹਿਬ bhai veer singh ਦੇ ਮਨ ਵਿੱਚ ਆਇਆ। ਐਸੇ ਵਿਚਾਰ ਆਉਣ ਤੋਂ ਬਾਅਦ ਉਹ 1.5 ਰੁਪਈਆ ਉਠਾਇਆ ਤੇ ਉਸ ਹਲਵਾਈ ਨੂੰ ਜਾ ਕੇ ਦੇ ਦਿੱਤਾ ਤੇ ਕਿਹਾ, ਅੱਜ ਤੋਂ ਬਾਅਦ ਤੁਸੀਂ ਉਸ ਵਿਦਿਆਰਥੀ ਤੋਂ ਪੈਸੇ ਨਹੀਂ ਮੰਗਣੇ, ਤੇ ਗੁਰੂ ਦਾ ਸ਼ੁਕਰਾਨਾ ਕੀਤਾ। ਤਾਂ ਇਹੋ ਜਿਹਾ ਗੁਰਮੁਖ ਜੀਵਨ ਭਾਈ ਸਾਹਿਬ bhai veer singh ਦਾ ਸਾਨੂੰ ਬਚਪਨ ਤੋਂ ਹੀ ਵੇਖਣ ਨੂੰ ਮਿਲਿਆ। ਇੰਨਾ ਪ੍ਰੇਮ, ਵਿਸ਼ਵਾਸ, ਸੁੱਚਾ ਆਚਰਣ ਤੇ ਵਾਹਿਗੁਰੂ ਭਗਤੀ ਦੀ ਕਮਾਈ ਵਾਲਾ ਸੰਤ ਜੀਵਨ ਸੀ। ਆਪ ਦੇ ਬਾਲ ਜੀਵਨ ਦੇ ਇਹ ਸਮਾਚਾਰ ਦੱਸਦੇ ਹਨ ਕਿ ਮੁੱਢ ਤੋਂ ਹੀ ਆਪ ਦਾ ਜੀਵਨ ਪਰਾਏ ਲਈ ਹਮਦਰਦੀ ਭਰਿਆ, ਅਰਦਾਸਮਈ, ਸੱਚ ਦੀ ਸੋਧ ਉੱਤੇ ਸੋਧਿਆ ਹੋਇਆ ਜੀਵਨ ਸੀ। ਤੇ ਇਸ ਜੀਵਨ ਤੋਂ ਪ੍ਰਭਾਵਿਤ ਬਹੁਤ ਜਾਣੇ ਸਨ, ਜਿਵੇਂ ਮਿਸ਼ਨ ਸਕੂਲ ਦੇ ਪ੍ਰਿੰਸੀਪਲ ਰੈਵਰੈਂਡ ਨਾਰਮਨ ਤੇ ਮਕੈਨੀਜੀ ਜੈਸੇ ਵਿਦਵਾਨ, ਈਸਾਈ ਮਤ ਦੇ ਮੰਨੇ ਪ੍ਰਮੰਨੇ ਧਾਰਮਿਕ ਰੁਚੀ ਵਾਲੇ ਪਾਦਰੀ ਵੀ ਪ੍ਰਭਾਵਿਤ ਹੋਣ ਤੋਂ ਬਚ ਨਹੀਂ ਸਕੇ। ਤਾਂ ਇਹ ਭਾਈ ਸਾਹਿਬ bhai veer singh ਦਾ ਜੀਵਨ ਹੈ, ਜਿਸ ਵਿੱਚ ਅਰਦਾਸ ਕਿਵੇਂ ਚਮਤਕਾਰ ਬਣ ਜਾਂਦੀ ਹੈ। ਉਹ 1.5 ਰੁਪਈਆ ਸਿਰਫ ਉਹਨਾਂ ਨੂੰ ਹੀ ਵਿਖਾਈ ਦਿੰਦਾ ਸੀ, ਕਿਸੇ ਹੋਰ ਨੂੰ ਨਹੀਂ ਵਿਖਾਈ ਦਿੰਦਾ ਸੀ। ਇਹ ਸੱਚੇ ਪਾਤਸ਼ਾਹ ਅੱਗੇ ਕੀਤੀ ਹੋਈ ਅਰਦਾਸ ਇਸ ਤਰ੍ਹਾਂ ਕਬੂਲ ਹੋ ਜਾਂਦੀ ਹੈ ਤੇ ਪਰਮਾਤਮਾ ਇਸ ਤਰ੍ਹਾਂ ਢੋਈ ਦੇ ਦਿੰਦਾ ਹੈ। ਤਾਂ ਅਕਸਰ ਅਸੀਂ ਡੋਲ ਜਾਂਦੇ ਹਾਂ ਤੇ ਜਦੋਂ ਡੋਲਦੇ ਹਾਂ ਤਾਂ ਪਰਮਾਤਮਾ ਤੋਂ ਸਾਡਾ ਵਿਸ਼ਵਾਸ ਉੱਠ ਜਾਂਦਾ ਹੈ, ਤੇ ਜਦੋਂ ਵਿਸ਼ਵਾਸ ਉੱਠ ਜਾਂਦਾ ਹੈ ਤਾਂ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਤਾਂ ਸਾਰੀ ਸੰਗਤ ਅੱਗੇ ਇਹੀ ਬੇਨਤੀ ਹੈ ਕਿ ਇਸੇ ਤਰ੍ਹਾਂ ਹਮਦਰਦੀ ਭਰੇ ਮਨ ਨਾਲ ਅਰਦਾਸ ਜਦੋਂ ਕਰੋਗੇ ਤਾਂ ਪਰਮਾਤਮਾ ਅਰਦਾਸ ਜ਼ਰੂਰ ਪੂਰੀ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।